ਮੇਰਾ ਨਾਮ ਪ੍ਰੀਤੀ ਆ, ਮੈਂ ਬਾਰ੍ਹਵੀਂ ਕਲਾਸ ਤੱਕ ਪੜ੍ਹੀ ਹੋਈ ਹਾਂ। ਮੈਂ ਘਰ ਵਿੱਚ ਸਾਰੇ ਜਵਾਕਾਂ ਨਾਲੋਂ ਵੱਡੀ ਹਾਂ। ਮੇਰੇ ਘਰ ਵਿੱਚ ਅਸੀਂ ਚਾਰ ਭੈਣ ਭਰਾ ਹਾਂ। ਅਸੀਂ ਦੋ ਭੈਣਾਂ ਅਤੇ ਦੋ ਭਰਾ ਹਾਂ। ਮੇਰੇ ਦੂਜੇ ਭੈਣ ਭਰਾ ਅਜੇ ਛੋਟੀਆਂ ਕਲਾਸਾਂ ਵਿੱਚ ਪੜ੍ਹਦੇ ਆ। ਮੈਂ ਬਾਰ੍ਹਾਂ ਕਲਾਸਾਂ ਪੜ੍ਹ ਕੇ ਹਟ ਗਈ ਸੀ। ਹੁਣ ਮੈਂ ਘਰ ਵਿੱਚ ਹੀ ਹੁੰਦੀ ਸੀ। ਮੇਰੇ ਮੰਮੀ ਮੈਨੂੰ ਕਹਿੰਦੇ ਰਹਿੰਦੇ ਆ ਕਿ ਤੂੰ ਘਰ ਵਿੱਚ ਬੈਠ ਕੇ ਸਿਲਾਈ ਦਾ ਕੰਮ ਸਿੱਖ ਲਾ, ਕਿਉਂਕਿ ਅੱਜ ਕੱਲ੍ਹ ਸਿਲਾਈ ਦਾ ਕੰਮ ਬਹੁਤ ਜ਼ਿਆਦਾ ਚੱਲਦਾ। ਪਰ ਮੈਨੂੰ ਸਿਲਾਈ ਦੇ ਕੰਮ ਵਿੱਚ ਇੰਨਾ ਇੰਟਰਸਟ ਨਹੀਂ ਸੀ। ਮੈਂ ਪਾਰਲਰ ਦਾ ਕੋਰਸ ਕਰਨਾ ਚਾਹੁੰਦੀ ਸੀ, ਪਰ ਘਰ ਦੇ ਪਾਰਲਰ ਦਾ ਕੋਰਸ ਕਰਨ ਲਈ ਮੰਨਦੇ ਹੀ ਨਹੀਂ ਸੀ। ਪਰ ਮੈਂ ਵੀ ਜਿੱਦ ਫੜੀ ਹੋਈ ਸੀ ਕਿ ਮੈਂ ਸਿੱਖਣਾ ਤਾਂ ਪਾਰਲਰ ਦਾ ਕੰਮ ਸਿੱਖਣਾ, ਮੈਂ ਸਿਲਾਈ ਦਾ ਕੰਮ ਨਹੀਂ ਸਿੱਖਣਾ। ਮੇਰੇ ਘਰ ਵਿੱਚ ਮੰਮੀ ਡੈਡੀ ਅਤੇ ਅਸੀਂ ਚਾਰੇ ਭੈਣ ਭਰਾ ਹਾਂ। ਮੇਰੀ ਦੂਜੀ ਭੈਣ ਦਸਵੀਂ ਕਲਾਸ ਵਿੱਚ ਪੜ੍ਹਦੀ ਸੀ ਅਤੇ ਮੇਰੇ ਭਰਾ ਅਜੇ ਉਹਦੇ ਨਾਲੋਂ ਛੋਟੇ ਸੀ, ਉਹ ਸੱਤਵੀਂ ਅੱਠਵੀਂ ਕਲਾਸ ਵਿੱਚ ਪੜ੍ਹਦੇ ਸੀ। ਘਰ ਦੇ ਚਾਹੁੰਦੇ ਸੀ ਕਿ ਮੈਂ ਕੋਈ ਕੰਮ ਸਿੱਖ ਲਵਾਂ ਅਤੇ ਉਸ ਤੋਂ ਬਾਅਦ ਮੇਰਾ ਵਿਆਹ ਕਰ ਦੇਣ। ਮੰਮੀ ਡੈਡੀ ਨੂੰ ਹਮੇਸ਼ਾ ਕਹਿੰਦੀ ਰਹਿੰਦੀ ਸੀ ਕਿ ਜੇ ਹੁਣ ਇੱਕ ਕੁੜੀ ਦਾ ਵਿਆਹ ਕਰਾਂਗੇ, ਫਿਰ ਵੀ ਪਿੱਛੇ ਤਿੰਨ ਜਵਾਕ ਪਏ ਆ। ਇਸ ਕਰਕੇ ਮੰਮੀ ਮੇਰੇ ਵਿਆਹ ਦੀ ਬੜੀ ਟੈਨਸ਼ਨ ਲੈਂਦੀ ਸੀ। ਮੇਰੇ ਡੈਡੀ ਖੇਤੀ ਕਰਦੇ ਆ। ਸਾਡੇ ਘਰ ਦੇ ਨਾਲ ਹੀ ਸਿਲਾਈ ਵਾਲੀ ਆਂਟੀ ਦਾ ਘਰ ਸੀ। ਮੰਮੀ ਚਾਹੁੰਦੀ ਸੀ ਕਿ ਮੈਂ ਉਹਦੇ ਕੋਲ ਸਿਲਾਈ ਸਿੱਖ ਲਵਾਂ। ਮੰਮੀ ਨੇ ਆਪਣੀ ਜਿੱਦ ਪੂਰੀ ਕਰ ਹੀ ਲਈ। ਮੰਮੀ ਨੇ ਮੈਨੂੰ ਉਹਦੇ ਕੋਲ ਸਿਲਾਈ ਸਿੱਖਣ ਲਾ ਦਿੱਤਾ। ਮੈਂ ਧੱਕੇ ਨਾਲ ਹੀ ਉਹਦੇ ਕੋਲ ਸਿਲਾਈ ਸਿੱਖਣ ਚਲੀ ਜਾਂਦੀ ਸੀ, ਪਰ ਮੈਂ ਉੱਥੇ ਸਿੱਖਦੀ ਕੱਖ ਨਹੀਂ ਸੀ। ਮੈਂ ਪੰਦਰਾਂ ਦਿਨ ਉਸ ਆਂਟੀ ਕੋਲ ਸਿਲਾਈ ਸਿੱਖਣ ਗਈ। ਜਦੋਂ ਮੈਂ ਉਹਦੇ ਕੋਲ ਇੰਨਾ ਕੰਮ ਸਿੱਖਦੀ ਨਹੀਂ ਸੀ ਤਾਂ ਉਸ ਆਂਟੀ ਨੇ ਵੀ ਮੰਮੀ ਨੂੰ ਕਹਿ ਦਿੱਤਾ ਕਿ ਇਹਨੂੰ ਇੱਥੇ ਭੇਜਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇਹ ਤਾਂ ਬਸ ਟਾਈਮ ਪਾਸ ਕਰਕੇ ਇੱਥੋਂ ਵਾਪਿਸ ਚਲੀ ਜਾਂਦੀ ਆ। ਇਸ ਕਰਕੇ ਇਹਨੂੰ ਤੁਸੀਂ ਹਟਾ ਹੀ ਲਵੋ ਤਾਂ ਚੰਗੀ ਗੱਲ ਆ, ਕਿਉਂਕਿ ਕੱਲ੍ਹ ਨੂੰ ਤੁਸੀਂ ਮੈਨੂੰ ਲਾਂਭਾ ਦੇਵੋਗੇ ਕਿ ਕੁੜੀ ਨੇ ਕੁਝ ਸਿੱਖਿਆ ਨਹੀਂ ਅਤੇ ਤੂੰ ਪੈਸੇ ਮੰਗ ਲਏ। ਤਾਂ ਮੰਮੀ ਮੈਨੂੰ ਬਹੁਤ ਜ਼ਿਆਦਾ ਗੁੱਸੇ ਹੋਣ ਲੱਗੀ ਅਤੇ ਮੈਨੂੰ ਬਹੁਤ ਜ਼ਿਆਦਾ ਬੋਲਦੀ ਰਹਿੰਦੀ। ਪਰ ਮੈਂ ਵੀ ਕੀ ਕਰਦੀ, ਜਿਸ ਕੰਮ ਵਿੱਚ ਮੇਰਾ ਇੰਟਰਸਟ ਨਹੀਂ ਸੀ ਉਹ ਕੰਮ ਮੈਂ ਕਿਵੇਂ ਸਿੱਖ ਲੈਂਦੀ। ਇਸ ਤਰ੍ਹਾਂ ਹੀ ਮੰਮੀ ਨੇ ਮੇਰੀ ਇਸ ਗੱਲ ਤੋਂ ਤੰਗ ਆ ਕੇ ਡੈਡੀ ਨਾਲ ਗੱਲ ਕੀਤੀ ਕਿ ਇਹਨੂੰ ਪਾਰਲਰ ਦਾ ਕੋਰਸ ਕਰਵਾ ਦਿੰਦੇ ਹਾਂ। ਪਾਰਲਰ ਦਾ ਕੋਰਸ ਕਰਨ ਲਈ ਮੈਨੂੰ ਸ਼ਹਿਰ ਜਾਣਾ ਪੈਣਾ ਸੀ, ਜੋ ਕਿ ਡੈਡੀ ਨਹੀਂ ਚਾਹੁੰਦੇ ਸੀ। ਡੈਡੀ ਮੈਨੂੰ ਸ਼ਹਿਰ ਇਕੱਲੀ ਨੂੰ ਭੇਜ ਕੇ ਰਾਜ਼ੀ ਨਹੀਂ ਸੀ। ਮੈਂ ਬਾਰ੍ਹਾਂ ਕਲਾਸਾਂ ਆਪਣੇ ਪਿੰਡ ਵਿੱਚ ਹੀ ਕੀਤੀਆਂ। ਮੇਰੇ ਪਿੰਡ ਸਰਕਾਰੀ ਸਕੂਲ ਬਾਰ੍ਹਾਂ ਕਲਾਸਾਂ ਤੱਕ ਸੀ। ਮੈਂ ਕਦੇ ਇਕੱਲੀ ਬਾਹਰ ਨਹੀਂ ਗਈ ਸੀ। ਇਸ ਕਰਕੇ ਡੈਡੀ ਚਾਹੁੰਦੇ ਸੀ ਕਿ ਪਿੰਡ ਵਿੱਚ ਹੀ ਕੋਈ ਕੰਮ ਸਿੱਖ ਲਵੇ ਤਾਂ ਚੰਗੀ ਗੱਲ ਆ। ਤਾਂ ਫਿਰ ਮੰਮੀ ਨੇ ਇੱਕ ਪਿੰਡ ਵਿੱਚ ਪਾਰਲਰ ਵਾਲੀ ਦਾ ਪਤਾ ਕੀਤਾ, ਜਿਸ ਦਾ ਘਰ ਵਿੱਚ ਹੀ ਪਾਰਲਰ ਸੀ, ਪਰ ਉਹਦਾ ਘਰ ਸਾਡੇ ਨਾਲੋਂ ਕਾਫੀ ਦੂਰ ਸੀ। ਮੈਂ ਮੰਮੀ ਨੂੰ ਕਿਹਾ ਸੀ ਕਿ ਮੈਂ ਇੰਨੀ ਦੂਰ ਇਕੱਲੀ ਕਿਵੇਂ ਜਾਇਆ ਕਰੂੰਗੀ, ਤਾਂ ਮੰਮੀ ਕਹਿਣ ਲੱਗੀ ਕਿ ਤੇਰਾ ਡੈਡੀ ਤੈਨੂੰ ਛੱਡ ਆਇਆ ਕਰੂ ਅਤੇ ਸ਼ਾਮ ਨੂੰ ਲੈ ਵੀ ਆਇਆ ਕਰੂ। ਹੁਣ ਮੈਂ ਉਹਦੇ ਕੋਲ ਪਾਰਲਰ ਦਾ ਕੰਮ ਸਿੱਖਣ ਲੱਗ ਪਈ ਸੀ। ਉਹ ਕੰਮ ਬਹੁਤ ਵਧੀਆ ਸਿਖਾਉਂਦੀ ਸੀ। ਉਹ ਆਂਟੀ ਨੇ ਮੈਨੂੰ ਕਦੇ ਵੀ ਬੇਗਾਨਾ ਨਹੀਂ ਸਮਝਿਆ। ਉਹ ਹਮੇਸ਼ਾ ਆਪਣੀ ਧੀ ਬਣਾ ਕੇ ਮੈਨੂੰ ਕੰਮ ਸਿਖਾਉਂਦੀ ਰਹੀ ਅਤੇ ਮੇਰਾ ਉਸ ਕੰਮ ਵਿੱਚ ਇੰਨਾ ਇੰਟਰਸਟ ਸੀ ਕਿ ਮੈਂ ਦੋ ਮਹੀਨਿਆਂ ਦੇ ਵਿੱਚ ਵਿੱਚ ਪਾਰਲਰ ਦਾ ਕਿੰਨਾ ਕੰਮ ਸਿੱਖ ਲਿਆ। ਹੁਣ ਇਸ ਗੱਲ ਤੋਂ ਘਰ ਦੇ ਵੀ ਬਹੁਤ ਖੁਸ਼ ਸੀ। ਮੰਮੀ ਕਹਿੰਦੀ ਸੀ ਕਿ ਤੂੰ ਤਾਂ ਆਪਣੀ ਜਿੱਦ ਪੂਰੀ ਕਰਕੇ ਹੀ ਹਟੀ, ਤੂੰ ਤਾਂ ਪਾਰਲਰ ਦਾ ਕੰਮ ਸਿੱਖਣਾ ਚਾਹੁੰਦੀ ਸੀ ਅਤੇ ਉਹੀ ਸਿੱਖ ਕੇ ਹਟੀ। ਚੱਲ ਵਧੀਆ ਕੀਤਾ ਤੈਨੂੰ ਅਸੀਂ ਕਿਸੇ ਕੰਮ ਵਿੱਚ ਤਾਂ ਲਗਾਇਆ।
ਇਸ ਤਰ੍ਹਾਂ ਹੀ ਦੋ ਮਹੀਨੇ ਲਾਉਣ ਤੋਂ ਬਾਅਦ ਮੈਂ ਮੰਮੀ ਨੂੰ ਕਿਹਾ ਕਿ ਮੈਂ ਸ਼ਹਿਰ ਪਾਰਲਰ 'ਤੇ ਲੱਗ ਜਾਂਦੀ ਹਾਂ, ਕਿਉਂਕਿ ਮੈਨੂੰ ਕਿੰਨਾ ਕੰਮ ਆਉਣ ਲੱਗ ਗਿਆ। ਹੁਣ ਇਹਦੀ ਪਿੰਡ ਵਾਲੀ ਦੀ ਦੁਕਾਨ ਤਾਂ ਇੰਨੀ ਨਹੀਂ ਚੱਲਦੀ, ਸ਼ਹਿਰ 'ਚ ਲੱਗਣ ਨਾਲ ਨਾਲੇ ਤਾਂ ਮੇਰਾ ਹੋਰ ਐਕਸਪੀਰੀਅੰਸ ਹੋ ਜਾਊਗਾ, ਨਾਲੇ ਮੈਂ ਚਾਰ ਪੈਸੇ ਕਮਾ ਲਿਆ ਕਰੂੰਗੀ। ਪਰ ਮੇਰੇ ਡੈਡੀ ਬਾਹਰ ਤੋਰ ਕੇ ਰਾਜੀ ਨਹੀਂ ਸੀ। ਮੈਂ ਡੈਡੀ ਨੂੰ ਬਹੁਤ ਸਮਝਾਇਆ, ਪਰ ਡੈਡੀ ਨਹੀਂ ਮੰਨਦੇ ਸੀ। ਡੈਡੀ ਕਹਿੰਦੇ ਸੀ ਕਿ ਤੂੰ ਘਰ ਵਿੱਚ ਹੀ ਆਪਣੀ ਦੁਕਾਨ ਕਰ ਲਾ, ਪਰ ਮੈਂ ਘਰ ਵਿੱਚ ਦੁਕਾਨ ਕਰਕੇ ਕੀ ਕਰਨਾ ਸੀ, ਕਿਉਂਕਿ ਘਰ ਦੇ ਤਾਂ ਮੇਰੇ ਵਿਆਹ ਦੀਆਂ ਗੱਲਾਂ ਕਰਦੇ ਰਹਿੰਦੇ ਸੀ। ਇੰਨੇ ਪੈਸੇ ਲਗਾ ਕੇ ਦੁਕਾਨ ਕਰੂੰਗੀ, ਫਿਰ ਉਹ ਦੁਕਾਨ ਕੌਣ ਸਾਂਭੂਗਾ, ਕਿਉਂਕਿ ਮੇਰਾ ਤਾਂ ਕੱਲ੍ਹ ਨੂੰ ਵਿਆਹ ਹੋ ਜਾਊਗਾ। ਮੰਮੀ ਨੇ ਡੈਡੀ ਨੂੰ ਕਿਸੇ ਨਾ ਕਿਸੇ ਤਰ੍ਹਾਂ ਮਨਾ ਹੀ ਲਿਆ। ਮੈਂ ਸ਼ਹਿਰ ਵਿੱਚ ਪਾਰਲਰ 'ਤੇ ਲੱਗ ਗਈ। ਉਹ ਪਾਰਲਰ ਵਾਲੀ ਮੈਨੂੰ ਵਧੀਆ ਪੈਸੇ ਦੇ ਦਿੰਦੀ ਸੀ, ਕਿਉਂਕਿ ਉਹਨੂੰ ਮੇਰਾ ਕੰਮ ਬਹੁਤ ਪਸੰਦ ਆਇਆ। ਉਹ ਜੋ ਪਹਿਲਾਂ ਕੁੜੀਆਂ ਲੱਗੀਆਂ ਹੋਈਆਂ ਸੀ, ਉਹਨਾਂ ਨਾਲੋਂ ਵੱਧ ਤਨਖਾਹ ਮੈਨੂੰ ਦਿੰਦੀ ਸੀ, ਕਿਉਂਕਿ ਜੋ ਕੁੜੀਆਂ ਉਹਦੇ ਪਾਰਲਰ 'ਤੇ ਕੰਮ ਕਰਦੀਆਂ ਸੀ ਉਹ ਤਾਂ ਬਸ ਟਾਈਮ ਪਾਸ ਜਿਹਾ ਕਰਦੀਆਂ ਸੀ, ਪਰ ਮੈਂ ਆਪਣਾ ਪੂਰੀ ਰੀਝ ਨਾਲ ਕੰਮ ਕਰਦੀ ਸੀ। ਇਸ ਤਰ੍ਹਾਂ ਹੀ ਗੱਲਾਂ ਗੱਲਾਂ ਵਿੱਚ ਇੱਕ ਦਿਨ ਉਹ ਆਂਟੀ ਮੈਨੂੰ ਪੁੱਛਣ ਲੱਗ ਪਈ ਕਿ ਮੈਂ ਤੈਨੂੰ ਰਿਸ਼ਤਾ ਕਰਵਾਵਾਂ? ਤਾਂ ਮੈਂ ਹੱਸਣ ਲੱਗ ਪਈ। ਮੈਂ ਕਿਹਾ ਤੁਹਾਡੀ ਦੁਕਾਨ ਦਾ ਔਖਾ ਹੋ ਜਾਊਗਾ। ਤਾਂ ਉਹ ਕਹਿਣ ਲੱਗੀ ਰਿਸ਼ਤਾ ਵੀ ਮੈਂ ਤੈਨੂੰ ਇਹੋ ਜਿਹੀ ਜਗ੍ਹਾ ਕਰਾਉਣਾ ਕਿ ਇੱਥੇ ਫਿਰ ਵੀ ਤੂੰ ਮੇਰੇ ਕੋਲ ਵਿਆਹ ਤੋਂ ਬਾਅਦ ਕੰਮ ਕਰਦੀ ਰਹੇ। ਤਾਂ ਮੈਂ ਕਿਹਾ ਮੁੰਡਾ ਕੀ ਕਰਦਾ? ਤਾਂ ਉਹ ਆਂਟੀ ਨੇ ਦੱਸਿਆ ਕਿ ਮੁੰਡਾ ਫੌਜ ਵਿੱਚ ਆ ਤੇ ਮੁੰਡਾ ਸੋਹਣਾ ਵੀ ਬਹੁਤ ਆ, ਦੋ ਭਰਾ ਨੇ ਤੇ ਘਰ ਵਿੱਚ ਇੱਕ ਮੁੰਡਿਆਂ ਦੀ ਮੰਮੀ ਆ। ਵੱਡਾ ਮੁੰਡਾ ਫੌਜ ਵਿੱਚ ਆ ਤੇ ਛੋਟਾ ਮੁੰਡਾ ਅਜੇ ਕਾਲਜ ਵਿੱਚ ਪੜ੍ਹਦਾ। ਜੇ ਤੂੰ ਚਾਹੇ ਤਾਂ ਮੈਂ ਤੇਰਾ ਉੱਥੇ ਰਿਸ਼ਤਾ ਕਰਵਾ ਦਿੰਨੀ ਆ। ਉਹਨਾਂ ਦਾ ਪਿੰਡ ਆਪਣੇ ਸ਼ਹਿਰ ਦੇ ਨਾਲ ਹੀ ਆ, ਨਾਲੇ ਮੁੰਡਾ ਤਾਂ ਫੌਜ ਵਿੱਚ, ਤੂੰ ਫਿਰ ਵੀ ਵਿਆਹ ਤੋਂ ਬਾਅਦ ਮੇਰੇ ਕੋਲੇ ਕੰਮ ਕਰ ਸਕਦੀ ਆ। ਤਾਂ ਮੈਂ ਕਿਹਾ ਕਿ ਤੁਸੀਂ ਮੇਰੀ ਮੰਮੀ ਨਾਲ ਗੱਲ ਕਰ ਲਵੋ, ਜੇ ਉਹਨਾਂ ਨੂੰ ਠੀਕ ਲੱਗਦਾ ਤਾਂ ਦੇਖ ਲਵਾਂਗੇ। ਪਰ ਮੈਨੂੰ ਫੌਜੀ ਨਾਲ ਵਿਆਹ ਕਰਾਉਣ ਵਿੱਚ ਕੋਈ ਹਰਜ ਨਹੀਂ ਸੀ, ਕਿਉਂਕਿ ਸਰਕਾਰੀ ਨੌਕਰੀ ਵਾਲਾ ਮੁੰਡਾ ਕਿਹੜਾ ਅੱਜ ਕੱਲ੍ਹ ਮਿਲਦਾ। ਤਾਂ ਉਹ ਆਂਟੀ ਨੇ ਮੰਮੀ ਡੈਡੀ ਨਾਲ ਗੱਲ ਕੀਤੀ ਤਾਂ ਮੇਰੀ ਮੰਮੀ ਨੇ ਆਂਟੀ ਨੂੰ ਘਰ ਬੁਲਾ ਲਿਆ। ਤਾਂ ਉਹ ਆਂਟੀ ਨੇ ਘਰ ਆ ਕੇ ਮੰਮੀ ਡੈਡੀ ਨੂੰ ਸਾਰੀ ਗੱਲ ਸਮਝਾਈ ਤੇ ਡੈਡੀ ਨੂੰ ਵੀ ਰਿਸ਼ਤਾ ਠੀਕ ਲੱਗਾ। ਇੱਕ ਦਿਨ ਡੈਡੀ ਮੇਰੇ ਫੁੱਫੜ ਹੋਣਾਂ ਨੂੰ ਨਾਲ ਲੈ ਕੇ ਰਿਸ਼ਤਾ ਵੇਖ ਆਏ ਤਾਂ ਡੈਡੀ ਨੇ ਆ ਕੇ ਦੱਸਿਆ ਕਿ ਮੁੰਡਾ ਬਹੁਤ ਸੋਹਣਾ, ਕਿਉਂਕਿ ਮੁੰਡਾ ਕੁਦਰਤੀ ਛੁੱਟੀ ਆਇਆ ਹੋਇਆ ਸੀ ਤੇ ਪਰਿਵਾਰ ਵੀ ਠੀਕ ਲੱਗਿਆ। ਤਾਂ ਡੈਡੀ ਨੇ ਕਿਹਾ ਕਿ ਜਲਦੀ ਤੋਂ ਜਲਦੀ ਆਪਾਂ ਉੱਥੇ ਮੰਗਣੀ ਕਰ ਦਿੰਨੇ ਆ। ਤਾਂ ਮੈਂ ਕਿਹਾ ਕਿ ਘੱਟੋ ਘੱਟ ਮੈਨੂੰ ਮੁੰਡੇ ਦੀ ਫੋਟੋ ਤਾਂ ਦਿਖਾ ਦਿਓ। ਤਾਂ ਡੈਡੀ ਨੇ ਮੋਬਾਈਲ 'ਤੇ ਹੀ ਫੋਟੋ ਮੰਗਵਾ ਲਈ। ਆਂਟੀ ਨੇ ਡੈਡੀ ਨੂੰ ਫੋਟੋ ਭੇਜ ਦਿੱਤੀ ਤੇ ਵਾਕਈ ਮੁੰਡਾ ਬਹੁਤ ਜ਼ਿਆਦਾ ਸੋਹਣਾ ਸੀ ਤੇ ਹੈਗਾ ਵੀ ਸਰਕਾਰੀ ਨੌਕਰੀ 'ਤੇ ਸੀ। ਮੈਨੂੰ ਵੀ ਰਿਸ਼ਤਾ ਠੀਕ ਲੱਗਾ। ਘਰਦਿਆਂ ਨੇ ਸਾਡੀ ਦੇਖ ਦਿਖਾਈ ਕਰਾਈ ਤੇ ਸਾਡਾ ਰਿਸ਼ਤਾ ਪੱਕਾ ਹੋ ਗਿਆ। ਉਹਨਾਂ ਨੇ ਵੀ ਮੈਨੂੰ ਪਸੰਦ ਕਰ ਲਿਆ। ਮੁੰਡੇ ਦੀ ਛੁੱਟੀ ਸਿਰਫ ਇੱਕ ਮਹੀਨੇ ਦੀ ਸੀ। ਘਰਦਿਆਂ ਨੇ ਉਹਨਾਂ ਨੂੰ ਜ਼ੋਰ ਪਾਇਆ ਕਿ ਅਸੀਂ ਹੁਣੇ ਵਿਆਹ ਕਰਨਾ, ਪਰ ਮੁੰਡੇ ਵਾਲੇ ਚਾਹੁੰਦੇ ਸੀ ਕਿ ਅਸੀਂ ਅਗਲੇ ਸਾਲ ਵਿਆਹ ਕਰਾਂਗੇ। ਹੁਣ ਮੁੰਡੇ ਦੀ ਛੁੱਟੀ ਇੱਕ ਮਹੀਨੇ ਦੀ ਹੀ ਰਹਿ ਗਈ ਆ। ਪਰ ਮੇਰੇ ਡੈਡੀ ਨੂੰ ਬਹੁਤ ਕਾਹਲੀ ਸੀ। ਡੈਡੀ ਕਹਿਣ ਲੱਗੇ ਕਿ ਜਿੰਨੀ ਜਲਦੀ ਜਿਹੜਾ ਕੰਮ ਹੋ ਜਾਵੇ ਚੰਗਾ ਹੀ ਹੁੰਦਾ। ਇਸ ਕਰਕੇ ਡੈਡੀ ਨੇ ਵਿਚੋਲਣ ਆਂਟੀ ਨੂੰ ਜ਼ੋਰ ਪਾ ਕੇ ਵਿਆਹ ਰੱਖ ਦਿੱਤਾ। ਹੁਣ ਮੇਰਾ ਵਿਆਹ ਇੰਨੀ ਜਲਦੀ ਰੱਖ ਦਿੱਤਾ ਤਾਂ ਮੇਰੀ ਸਾਰੀ ਤਿਆਰੀ ਉਸ ਪਾਰਲਰ ਵਾਲੀ ਆਂਟੀ ਨੇ ਕੀਤੀ। ਉਹ ਸਾਡੇ ਘਰ ਆਮ ਹੀ ਆਉਣ ਜਾਣ ਲੱਗ ਪਈ ਸੀ। ਉਹਦੇ ਨਾਲ ਸਾਡੀ ਆਉਣੀ ਜਾਣੀ ਬਹੁਤ ਜ਼ਿਆਦਾ ਵੱਧ ਗਈ ਸੀ।
ਮੰਮੀ ਨੇ ਉਹਨੂੰ ਵੀ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਦਿੱਤੇ, ਕਿਉਂਕਿ ਉਹਨੇ ਮੇਰਾ ਬਹੁਤ ਵਧੀਆ ਘਰੇ ਰਿਸ਼ਤਾ ਕਰਵਾਇਆ। ਉਸ ਨਾਲ ਸਾਡਾ ਪਿਆਰ ਹੋਰ ਵੀ ਵੱਧ ਗਿਆ। ਮੁੰਡੇ ਦਾ ਨਾਮ ਸੰਦੀਪ ਸੀ ਤੇ ਉਹਦੇ ਭਰਾ ਦਾ ਨਾਮ, ਯਾਨੀ ਕਿ ਮੇਰੇ ਦਿਓਰ ਦਾ ਨਾਮ ਮਨਦੀਪ ਸੀ। ਹੁਣ ਮੇਰੀ ਤੇ ਸੰਦੀਪ ਦੀ ਫੋਨ 'ਤੇ ਆਮ ਹੀ ਗੱਲ ਹੁੰਦੀ ਰਹਿੰਦੀ ਸੀ। ਸੰਦੀਪ ਤੇ ਮਨਦੀਪ ਦੀ ਸ਼ਕਲ ਬਿਲਕੁਲ ਸੇਮ ਸੀ, ਕਿਉਂਕਿ ਜਿਸ ਦਿਨ ਸਾਡਾ ਰਿਸ਼ਤਾ ਪੱਕਾ ਹੋਇਆ ਸੀ ਉਸ ਦਿਨ ਮਨਦੀਪ ਵੀ ਨਾਲ ਆਇਆ ਸੀ। ਉਹਨਾਂ ਦੀ ਕਾਫੀ ਸ਼ਕਲ ਮਿਲਦੀ ਸੀ, ਥੋੜ੍ਹਾ ਬਹੁਤ ਹੀ ਫਰਕ ਸੀ। ਦੋਵੇਂ ਮੁੰਡੇ ਇੱਕ ਦੂਜੇ ਨਾਲੋਂ ਵੱਧ ਕੇ ਸੋਹਣੇ ਸੀ। ਇਸ ਤਰ੍ਹਾਂ ਹੀ ਹੁਣ ਸਾਡੇ ਵਿਆਹ ਦੇ ਦਿਨ ਨੇੜੇ ਆ ਗਏ ਸੀ। ਸੰਦੀਪ ਦੀ ਛੁੱਟੀ ਦੇ ਮਹੀਨੇ ਤੋਂ ਵੀ ਦਿਨ ਘੱਟ ਗਏ ਸੀ। ਸਾਡਾ ਵਿਆਹ ਬਹੁਤ ਧੂਮ-ਧਾਮ ਨਾਲ ਕੀਤਾ ਗਿਆ। ਵਿਆਹ ਹੋਣ ਤੋਂ ਬਾਅਦ ਮੈਂ ਆਪਣੇ ਸਹੁਰੇ ਘਰ ਚਲੀ ਗਈ। ਮੇਰੀ ਸੱਸ ਦਾ ਸੁਭਾਅ ਬੜਾ ਕੱਬਾ ਜਿਹਾ ਸੀ। ਉਹ ਗੱਲ ਸਿੱਧੀ ਮੂੰਹ 'ਤੇ ਕਹਿ ਦਿੰਦੀ ਸੀ। ਉਹਨੇ ਮੈਨੂੰ ਜਾਣ ਸਾਰ ਹੀ ਕੰਮ ਲਗਾ ਲਿਆ। ਉਹ ਕਹਿੰਦੀ ਸੀ ਕਿ ਹੁਣ ਤੂੰ ਆ ਗਈ ਆ, ਹੁਣ ਆਪਣੇ ਘਰ ਦੀ ਜ਼ਿੰਮੇਵਾਰੀ ਆਪ ਸਾਂਭ। ਉਹ ਆਪ ਘੱਟ ਹੀ ਕੰਮ ਕਰਦੀ ਸੀ, ਸਾਰਾ ਕੰਮ ਮੇਰੇ ਕੋਲੋਂ ਹੀ ਕਰਵਾਉਂਦੀ ਸੀ। ਮੈਂ ਹੱਸ ਕੇ ਸਾਰਾ ਕੰਮ ਕਰ ਲੈਂਦੀ ਸੀ। ਮੈਂ ਤੇ ਸੰਦੀਪ ਬਹੁਤ ਘੱਟ ਟਾਈਮ ਇਕੱਠੇ ਰਹੇ। ਇੰਨੇ ਟਾਈਮ ਤੱਕ ਸੰਦੀਪ ਦੀ ਛੁੱਟੀ ਖਤਮ ਹੋ ਗਈ ਸੀ, ਪਰ ਮੇਰਾ ਸੰਦੀਪ ਨੂੰ ਤੋਰਨ ਨੂੰ ਬਿਲਕੁਲ ਮਨ ਨਹੀਂ ਕਰਦਾ ਸੀ, ਕਿਉਂਕਿ ਹੁਣੇ-ਹੁਣੇ ਨਵਾਂ-ਨਵਾਂ ਵਿਆਹ ਹੋਇਆ ਸੀ। ਇਸ ਤਰ੍ਹਾਂ ਇਕੱਲੇ ਰਹਿਣਾ ਬਹੁਤ ਔਖਾ ਲੱਗਦਾ ਸੀ, ਕਿਉਂਕਿ ਮੇਰੀ ਸੱਸ ਵੀ ਥੋੜ੍ਹੀ ਕੱਬੀ ਜਿਹੀ ਸੀ। ਪਰ ਮੇਰੇ ਦਿਓਰ ਮਨਦੀਪ ਦਾ ਸੁਭਾਅ ਬੜਾ ਵਧੀਆ ਸੀ। ਉਹ ਮੇਰਾ ਬੜਾ ਦਿਲ ਲਗਾਈ ਰੱਖਦਾ ਸੀ। ਉਹ ਮੇਰੇ ਨਾਲ ਹਾਸਾ ਮਜ਼ਾਕ ਕਰਦਾ ਰਹਿੰਦਾ ਸੀ। ਜਿਸ ਦਿਨ ਸੰਦੀਪ ਨੇ ਛੁੱਟੀ ਕੱਟ ਕੇ ਫੌਜ ਵਿੱਚ ਜਾਣਾ ਸੀ, ਉਸ ਦਿਨ ਮੈਂ ਬਹੁਤ ਜ਼ਿਆਦਾ ਰੋਈ। ਤਾਂ ਮੇਰੀ ਸੱਸ ਮੈਨੂੰ ਬੋਲਣ ਲੱਗ ਪਈ ਕਿ ਤੂੰ ਮੁੰਡੇ ਨੂੰ ਹੱਸ ਕੇ ਨਹੀਂ ਤੋਰਦੀ, ਤੂੰ ਅਪਸ਼ਗਨ ਕਰਦੀ ਆ। ਮੈਨੂੰ ਸੰਦੀਪ ਕਹਿਣ ਲੱਗੇ ਕਿ ਤੂੰ ਮੰਮੀ ਦੀ ਗੱਲ ਦਾ ਗੁੱਸਾ ਨਾ ਕਰੀਂ, ਮੰਮੀ ਦਾ ਸੁਭਾਅ ਥੋੜ੍ਹਾ ਇੱਦਾਂ ਦਾ ਹੀ ਆ, ਉਹ ਗੱਲ ਮੂੰਹ 'ਤੇ ਕਹਿ ਦਿੰਦੀ ਆ, ਪਰ ਉਹ ਦਿਲ ਦੀ ਬੜੀ ਚੰਗੀ ਆ। ਮੈਂ ਕਿਹਾ ਠੀਕ ਆ। ਮੈਂ ਤੇ ਮਨਦੀਪ ਸੰਦੀਪ ਨੂੰ ਸਟੇਸ਼ਨ 'ਤੇ ਛੱਡ ਕੇ ਆਏ। ਜਦੋਂ ਮੈਂ ਤੇ ਮਨਦੀਪ ਵਾਪਸ ਆ ਰਹੇ ਸੀ ਤਾਂ ਮੈਂ ਰਸਤੇ ਵਿੱਚ ਵੀ ਰੋਂਦੀ ਆ ਰਹੀ ਸੀ, ਤਾਂ ਮਨਦੀਪ ਮੈਨੂੰ ਰਸਤੇ ਵਿੱਚ ਹਸਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਮੇਰਾ ਧਿਆਨ ਵਾਰ-ਵਾਰ ਸੰਦੀਪ ਵੱਲ ਜਾ ਰਿਹਾ ਸੀ। ਤਾਂ ਮਨਦੀਪ ਮੈਨੂੰ ਕਹਿਣ ਲੱਗਾ ਕਿ ਭਾਬੀ, ਹੁਣ ਤਾਂ ਵੀਰੇ ਨੇ ਹਰ ਵਾਰ ਛੁੱਟੀ ਕੱਟ ਕੇ ਵਾਪਸ ਚਲੇ ਜਾਇਆ ਕਰਨਾ, ਤੁਸੀਂ ਇੱਦਾਂ ਆਪਣਾ ਮਨ ਹੌਲਾ ਨਾ ਕਰੋ, ਨਾਲੇ ਮੈਂ ਕਾਹਦੀ ਖਾਤਰ ਆ, ਮੈਂ ਤੁਹਾਡਾ ਘਰ ਵਿੱਚ ਬਹੁਤ ਦਿਲ ਲਵਾਇਆ ਕਰੂੰਗਾ, ਦੇਖਣਾ ਮੈਂ ਤੁਹਾਡਾ ਇੰਨਾ ਜੀਅ ਲਵਾ ਦੇਣਾ ਕਿ ਤੁਸੀਂ ਆਪਣੇ ਘਰ ਵਾਲੇ ਨੂੰ ਭੁੱਲ ਜਾਣਾ। ਤਾਂ ਮੈਂ ਹੱਸਣ ਲੱਗ ਪਈ। ਮੈਂ ਕਿਹਾ ਇਹ ਨਹੀਂ ਹੋ ਸਕਦਾ ਕਿ ਮੈਂ ਆਪਣੇ ਘਰ ਵਾਲੇ ਨੂੰ ਭੁੱਲ ਜਾਵਾਂ। ਉਹ ਕਹਿੰਦਾ ਫਿਰ ਵੇਖ ਲਿਓ, ਤੁਹਾਡਾ ਮੇਰੇ ਨਾਲ ਇੰਨਾ ਮਨ ਲੱਗ ਜਾਣਾ ਕਿ ਤੁਸੀਂ ਸੰਦੀਪ ਦਾ ਨਾਮ ਤਾਂ ਭੁੱਲ ਹੀ ਜਾਣਾ। ਇਸ ਤਰ੍ਹਾਂ ਮੇਰੇ ਨਾਲ ਰਾਹ ਵਿੱਚ ਹਾਸਾ ਮਜ਼ਾਕ ਕਰਦਾ ਰਿਹਾ ਤੇ ਪਤਾ ਹੀ ਨਹੀਂ ਲੱਗਾ ਕਿ ਰਸਤਾ ਕਦੋਂ ਖਤਮ ਹੋ ਗਿਆ। ਹੁਣ ਅਸੀਂ ਦੋਵੇਂ ਜਾਣੇ ਘਰ ਆ ਗਏ ਸੀ ਤੇ ਮੈਂ ਆਪਣੇ ਰੂਮ ਵਿੱਚ ਜਾ ਕੇ ਸੌਂ ਗਈ। ਅਗਲੇ ਦਿਨ ਮੈਂ ਆਪਣੀ ਸੱਸ ਨਾਲ ਗੱਲ ਕਰ ਰਹੀ ਸੀ ਕਿ ਕਿਉਂ ਨਾ ਮੈਂ ਪਾਰਲਰ ਵਿੱਚ ਦੁਬਾਰਾ ਲੱਗ ਜਾਵਾਂ, ਤਾਂ ਮੇਰੀ ਸੱਸ ਕਹਿਣ ਲੱਗੀ ਕੋਈ ਲੋੜ ਨਹੀਂ, ਚੁੱਪ ਕਰਕੇ ਆਪਣਾ ਘਰ ਉੱਦਾਂ ਕੰਮ ਕਰਿਆ ਕਰ ਤੇ ਆਰਾਮ ਕਰਿਆ ਕਰ, ਕੋਈ ਲੋੜ ਨਹੀਂ ਪਾਰਲਰ 'ਤੇ ਜਾਣ ਦੀ, ਆਪਣੇ ਘਰ ਕਿਸੇ ਚੀਜ਼ ਦੀ ਘਾਟ ਨਹੀਂ ਆ। ਤਾਂ ਮੈਂ ਆਪਣੀ ਸੱਸ ਨੂੰ ਕਿਹਾ ਕਿ ਗੱਲ ਪੈਸੇ ਦੀ ਜਾਂ ਘਾਟ ਦੀ ਨਹੀਂ ਆ, ਮੈਨੂੰ ਤਾਂ ਇਹ ਆ ਕਿ ਚੱਲ ਹੁਣ ਮੇਰਾ ਕੰਮ ਸਿੱਖਿਆ ਹੋਇਆ ਤਾਂ ਮੈਂ ਅੱਧ ਵਿਚਕਾਰ ਕਿਉਂ ਛੱਡਣਾ। ਪਾਰਲਰ ਵਾਲੀ ਆਂਟੀ ਨੇ ਵੀ ਮੇਰੀ ਸੱਸ ਨਾਲ ਗੱਲ ਕੀਤੀ, ਪਰ ਮੇਰੀ ਸੱਸ ਪਾਰਲਰ 'ਤੇ ਲੱਗਣ ਲਈ ਨਹੀਂ ਮੰਨੀ। ਤਾਂ ਮੈਂ ਇਸ ਬਾਰੇ ਸੰਦੀਪ ਨਾਲ ਗੱਲ ਕੀਤੀ ਤੇ ਸੰਦੀਪ ਮੈਨੂੰ ਕਹਿਣ ਲੱਗਾ ਕਿ ਚੱਲ ਕੋਈ ਨਾ, ਜੇ ਮੰਮੀ ਨਹੀਂ ਚਾਹੁੰਦੀ ਤਾਂ ਤੂੰ ਰਹਿਣ ਦੇ, ਕੋਈ ਗੱਲ ਨਹੀਂ। ਇਸ ਤਰ੍ਹਾਂ ਮੈਨੂੰ ਘਰ ਵਿੱਚ ਰਹਿਣਾ ਬਹੁਤ ਔਖਾ ਲੱਗਦਾ ਸੀ, ਕਿਉਂਕਿ ਪਹਿਲਾਂ ਮੈਂ ਪੜ੍ਹਦੀ ਸੀ ਅਤੇ ਬਾਅਦ ਵਿੱਚ ਮੈਂ ਪਾਰਲਰ ਦਾ ਕੋਰਸ ਕਰਕੇ ਪਾਰਲਰ ਵਿੱਚ ਲੱਗ ਗਈ ਸੀ। ਇੱਕ ਸੰਦੀਪ ਵੀ ਘਰ ਨਹੀਂ ਹੁੰਦੇ ਸੀ। ਮੈਂ ਘਰ ਵਿੱਚ ਸਾਰਾ ਦਿਨ ਬੋਰ ਹੋ ਜਾਂਦੀ ਸੀ। ਹੁਣ ਮੈਂ ਇੱਕ ਜੁਗਤ ਹੋਰ ਸੋਚੀ ਸੀ ਕਿ ਮੈਂ ਘਰ ਵਿੱਚ ਹੀ ਆਪਣੀ ਦੁਕਾਨ ਕਰ ਲੈਂਦੀ ਹਾਂ। ਤਾਂ ਇਸ ਗੱਲ ਨੂੰ ਮੇਰੀ ਸੱਸ ਵੀ ਮੰਨ ਗਈ ਸੀ, ਕਿਉਂਕਿ ਮੇਰੀ ਸੱਸ ਮੈਨੂੰ ਆਪਣੀਆਂ ਅੱਖਾਂ ਸਾਹਮਣੇ ਰੱਖਣਾ ਚਾਹੁੰਦੀ ਸੀ। ਉਹ ਕਹਿੰਦੀ ਸੀ ਕਿ ਐਵੇਂ ਮੁਟਿਆਰ ਜਵਾਨ ਹੈਗੀ ਆ, ਕੱਲ੍ਹ ਨੂੰ ਕੋਈ ਗੱਲ ਹੋ ਗਈ ਤਾਂ ਅਸੀਂ ਮੁੰਡੇ ਨੂੰ ਕੀ ਜਵਾਬ ਦੇਵਾਂਗੇ, ਇਸ ਕਰਕੇ ਤੂੰ ਘਰ ਵਿੱਚ ਹੀ ਆਪਣੀ ਦੁਕਾਨ ਕਰ ਲਾ। ਤੇ ਮੈਂ ਸੰਦੀਪ ਨਾਲ ਗੱਲ ਕਰਕੇ ਘਰ ਵਿੱਚ ਪਾਰਲਰ ਦਾ ਸਾਰਾ ਸਮਾਨ ਲੈ ਆਂਦਾ ਸੀ। ਹੁਣ ਘਰ ਵਿੱਚ ਮੇਰੇ ਪਾਰਲਰ ਦਾ ਕੰਮ ਬਹੁਤ ਵਧੀਆ ਚੱਲ ਪਿਆ ਸੀ। ਮੇਰੀ ਸੱਸ ਦਿਨ ਵੇਲੇ ਆਪਣੀ ਗੁਆਂਢਣ ਕੋਲ ਚਲੀ ਜਾਂਦੀ ਸੀ ਤੇ ਮੈਂ ਪਾਰਲਰ 'ਤੇ ਆਪਣਾ ਕੰਮ ਕਰਦੀ ਰਹਿੰਦੀ ਸੀ। ਮੈਂ ਦੁਪਹਿਰੇ ਦੁਕਾਨ ਬੰਦ ਕਰ ਦਿੰਦੀ ਸੀ, ਕਿਉਂਕਿ ਦੁਪਹਿਰ ਵੇਲੇ ਮੈਂ ਰੈਸਟ ਕਰਦੀ ਸੀ। ਇੱਕ ਦਿਨ ਮੈਂ ਕੀ ਵੇਖਿਆ ਕਿ ਮੈਂ ਪਾਰਲਰ ਵਿੱਚ ਬੈਠੀ ਸੀ ਤੇ ਜਦੋਂ ਮੈਨੂੰ ਥਕਾਵਟ ਜਿਹੀ ਮਹਿਸੂਸ ਹੋਈ ਤਾਂ ਮੈਂ ਆਪਣੇ ਕਮਰੇ ਵਿੱਚ ਚਲੀ ਗਈ। ਕਮਰੇ ਵਿੱਚ ਬਹੁਤ ਜ਼ਿਆਦਾ ਹਨੇਰਾ ਸੀ। ਮੈਂ ਕਮਰੇ ਵਿੱਚ ਲਾਈਟ ਨਹੀਂ ਜਗਾਈ ਤੇ ਮੈਂ ਜਾ ਕੇ ਆਪਣੇ ਬੈੱਡ 'ਤੇ ਪੈ ਗਈ। ਜਦੋਂ ਮੈਂ ਬੈੱਡ 'ਤੇ ਪਈ ਤਾਂ ਮੈਂ ਵੇਖਿਆ ਕਿ ਇੱਕ ਸਾਈਡ 'ਤੇ ਕੋਈ ਪਿਆ ਸੀ ਤੇ ਮੈਂ ਇੱਕਦਮ ਹੀ ਉੱਠ ਕੇ ਬੈਠਣ ਲੱਗੀ ਤਾਂ ਉਸ ਇਨਸਾਨ ਨੇ ਮੇਰਾ ਹੱਥ ਫੜ ਲਿਆ। ਕਮਰੇ ਵਿੱਚ ਇੰਨਾ ਹਨੇਰਾ ਸੀ ਕਿ ਮੈਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ ਕਿ ਉਹ ਕੌਣ ਆ। ਤਾਂ ਮੈਂ ਪੁੱਛਿਆ ਕਿ ਤੁਸੀਂ ਕੌਣ ਹੋ? ਤਾਂ ਉਹ ਕਹਿਣ ਲੱਗਾ, ਮੈਂ ਮਨਦੀਪ ਹਾਂ। ਇੱਦਾਂ ਕਹਿ ਕੇ ਉਹਨੇ ਮੈਨੂੰ ਆਪਣੇ ਨਾਲ ਲਾ ਲਿਆ। ਜਦੋਂ ਉਹਨੇ ਮੈਨੂੰ ਆਪਣੇ ਨਾਲ ਲਗਾਇਆ ਤਾਂ ਮੈਨੂੰ ਪਤਾ ਨਹੀਂ ਕੀ ਹੋਣ ਲੱਗ ਗਿਆ। ਮੈਨੂੰ ਇੱਕ ਮਸਤੀ ਜਿਹੀ ਛਿੜ ਗਈ ਅਤੇ ਮੈਂ ਉਹਨੂੰ ਪਰੇ ਨਹੀਂ ਕੀਤਾ, ਮੈਂ ਵੀ ਉਹਦੇ ਨਾਲ ਲੱਗ ਕੇ ਪੈ ਗਈ। ਉੱਪਰੋਂ ਠੰਡ ਸੀ, ਉਹਨੇ ਉੱਪਰ ਕੰਬਲ ਲੈ ਲਿਆ ਅਤੇ ਮੈਨੂੰ ਆਪਣੇ ਨਾਲ ਲਾ ਕੇ ਪਾ ਲਿਆ। ਉਸ ਸਮੇਂ ਮੇਰੀ ਸੱਸ ਦਵਾਈ ਲੈਣ ਸ਼ਹਿਰ ਗਈ ਹੋਈ ਸੀ। ਮੈਨੂੰ ਪਤਾ ਨਹੀਂ ਕੀ ਹੋ ਗਿਆ, ਮੈਂ ਵੀ ਉਸੇ ਤਰ੍ਹਾਂ ਉਹਦੇ ਨਾਲ ਲੱਗ ਕੇ ਪਈ ਰਹੀ ਅਤੇ ਅਸੀਂ ਦੋਵਾਂ ਨੇ ਪਿਆਰ ਕੀਤਾ ਅਤੇ ਪੂਰਾ ਇੱਕ ਘੰਟਾ ਉਹ ਮੇਰੇ ਨਾਲ ਪਿਆ ਰਿਹਾ। ਹੁਣ ਸਾਡੇ ਮੇਨ ਗੇਟ ਦਾ ਦਰਵਾਜ਼ਾ ਖੜਕਿਆ ਤਾਂ ਮੈਂ ਭੱਜ ਕੇ ਖੜ੍ਹੀ ਹੋ ਗਈ ਤਾਂ ਮਨਦੀਪ ਵੀ ਉੱਠ ਕੇ ਆਪਣੇ ਕਮਰੇ ਵਿੱਚ ਚਲਾ ਗਿਆ ਅਤੇ ਜਦੋਂ ਉਹਨੇ ਦਰਵਾਜ਼ਾ ਖੋਲ੍ਹਿਆ ਤਾਂ ਮੇਰੀ ਸੱਸ ਆ ਗਈ ਸੀ। ਤਾਂ ਮੇਰੀ ਸੱਸ ਮੈਨੂੰ ਕਹਿਣ ਲੱਗੀ ਕਿ ਤੂੰ ਇੰਨੀ ਘਾਬਰੀ ਜਿਹੀ ਕਿਉਂ ਫਿਰਦੀ ਆ? ਤਾਂ ਮੈਂ ਕਿਹਾ, ਨਹੀਂ ਨਹੀਂ, ਉਹ ਤਾਂ ਮੈਂ ਸੁੱਤੀ ਪਈ ਸੀ, ਮੈਨੂੰ ਲੱਗਾ ਪਤਾ ਨਹੀਂ ਕੌਣ ਆ ਗਿਆ। ਇਸ ਤਰ੍ਹਾਂ ਆ ਕੇ ਉਹ ਆਪਣੇ ਕਮਰੇ ਵਿੱਚ ਸੌਂ ਗਈ ਅਤੇ ਮੈਂ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਆਪਣੇ ਕਮਰੇ ਵਿੱਚ ਆ ਕੇ ਪੈ ਗਈ ਅਤੇ ਮੈਂ ਇਹੀ ਸੋਚੀ ਜਾਂਦੀ ਸੀ ਕਿ ਇਹ ਮੈਂ ਕੀ ਕਰ ਬੈਠੀ, ਪਰ ਮੈਨੂੰ ਇਸ ਗੱਲ ਦਾ ਜ਼ਿਆਦਾ ਪਛਤਾਵਾ ਨਹੀਂ ਹੋ ਰਿਹਾ ਸੀ। ਬਸ ਮੈਂ ਸੋਚ ਰਹੀ ਸੀ ਕਿ ਅਚਾਨਕ ਇੱਦਾਂ ਕਿਵੇਂ ਹੋ ਗਿਆ। ਮਨਦੀਪ ਨੇ ਕਦੇ ਮੈਨੂੰ ਇੱਦਾਂ ਕੁਝ ਵੀ ਨਹੀਂ ਕਿਹਾ ਸੀ, ਪਰ ਅੱਜ ਉਹਨੂੰ ਕੀ ਹੋ ਗਿਆ ਅਤੇ ਅੱਜ ਮੈਨੂੰ ਵੀ ਕੀ ਹੋ ਗਿਆ ਸੀ।
ਮੈਂ ਅਚਾਨਕ ਉਹਦੇ ਨਾਲ ਇਹ ਸਭ ਕੀ ਕਰ ਬੈਠੀ, ਮੈਨੂੰ ਕੁਝ ਸਮਝ ਨਹੀਂ ਲੱਗ ਰਿਹਾ ਸੀ ਤੇ ਮੈਂ ਮਨਦੀਪ ਨੂੰ ਮੈਸੇਜ ਕੀਤਾ। ਉਹ ਆਪਣੇ ਕਮਰੇ ਵਿੱਚ ਪਿਆ ਸੀ ਤੇ ਮੈਂ ਉਹਨੂੰ ਪੁੱਛਿਆ ਕਿ ਇਹ ਸਭ ਕੀ ਹੋ ਗਿਆ, ਤਾਂ ਉਹ ਮੈਨੂੰ ਕਹਿਣ ਲੱਗਾ ਕੁਝ ਨਹੀਂ, ਤੁਹਾਨੂੰ ਵਧੀਆ ਲੱਗਿਆ ਕਿ ਨਹੀਂ, ਤੁਸੀਂ ਇਹ ਦੱਸੋ। ਤਾਂ ਮੈਂ ਕਿਹਾ ਪਰ ਇਹ ਸਭ ਗਲਤ ਆ। ਤਾਂ ਉਹ ਕਹਿਣ ਲੱਗਾ ਕੁਝ ਵੀ ਗਲਤ ਨਹੀਂ ਆ, ਆਪਾਂ ਇੱਕ ਦੂਜੇ ਦੀ ਲੋੜ ਪੂਰੀ ਕੀਤੀ ਆ, ਫਿਰ ਕੀ ਹੋ ਗਿਆ, ਕਿਸੇ ਨੂੰ ਕੁਝ ਪਤਾ ਨਹੀਂ ਲੱਗਣਾ, ਤੁਸੀਂ ਡਰੋ ਨਾ। ਤੇ ਸ਼ਾਮ ਨੂੰ ਮੈਨੂੰ ਉਹਦੇ ਸਾਹਮਣੇ ਆਉਣ ਤੋਂ ਵੀ ਸੰਗ ਲੱਗ ਰਹੀ ਸੀ, ਕਿਉਂਕਿ ਜਿਸ ਸਮੇਂ ਮੈਂ ਉਹਦੇ ਨਾਲ ਕਮਰੇ ਵਿੱਚ ਸੀ ਉਸ ਸਮੇਂ ਕਮਰੇ ਵਿੱਚ ਹਨੇਰਾ ਸੀ, ਪਰ ਮੈਂ ਉਹਦੇ ਨਾਲ ਹੁਣ ਨਜ਼ਰਾਂ ਨਹੀਂ ਮਿਲਾ ਪਾ ਰਹੀ ਸੀ। ਪਰ ਉਹ ਬੈਠਾ ਮੇਰੇ ਵੱਲ ਵੇਖੀ ਜਾ ਰਿਹਾ ਸੀ। ਉਹ ਮੈਨੂੰ ਕਹਿਣ ਲੱਗਾ ਕਿ ਰਾਤ ਨੂੰ ਮੈਂ ਤੇਰੇ ਕਮਰੇ ਵਿੱਚ ਆਊਂਗਾ, ਆਪਾਂ ਸਾਰੀ ਗੱਲ ਕਰਾਂਗੇ। ਪਤਾ ਨਹੀਂ ਕਿਉਂ ਮੈਂ ਉਹਨੂੰ ਨਾ ਹੀ ਨਹੀਂ ਕਰ ਪਾ ਰਹੀ ਸੀ, ਮੈਂ ਬਸ ਉਹਦੇ ਆਖੇ ਲੱਗੀ ਜਾ ਰਹੀ ਸੀ। ਰਾਤ ਨੂੰ ਮਨਦੀਪ ਮੇਰੇ ਕਮਰੇ ਵਿੱਚ ਆਇਆ ਤੇ ਉਹ ਮੈਨੂੰ ਕਹਿਣ ਲੱਗਾ ਕਿ ਤੂੰ ਇੰਨੀ ਸੋਹਣੀ ਸੁਨੱਖੀ ਆ ਤੇ ਇਕੱਲੀ ਰਹਿੰਦੀ ਆ, ਇਸ ਤਰ੍ਹਾਂ ਮੈਂ ਤੇਰੀ ਹਾਲਤ ਨਹੀਂ ਵੇਖ ਸਕਿਆ, ਇਸ ਕਰਕੇ ਮੈਂ ਸੋਚਿਆ ਕਿ ਆਪਾਂ ਦੋਵੇਂ ਇੱਕ ਦੂਜੇ ਦੀ ਲੋੜ ਪੂਰੀ ਕਰ ਸਕਦੇ ਹਾਂ। ਤਾਂ ਮੈਂ ਉਹਨੂੰ ਕਿਹਾ ਕਿ ਜੇ ਤੇਰੇ ਭਰਾ ਨੂੰ ਪਤਾ ਲੱਗ ਗਿਆ ਤਾਂ ਉਹ ਕੀ ਸੋਚੂਗਾ? ਤਾਂ ਉਹ ਕਹਿੰਦਾ ਦੱਸਣਾ ਕਿਹਨੇ ਆ ਭਰਾ ਨੂੰ, ਤੁਸੀਂ ਦੱਸਣਾ ਜਾਂ ਮੈਂ ਦੱਸਣਾ, ਆਪਣੀਆਂ ਘਰ ਵਿੱਚ ਮੌਜਾਂ ਨੇ, ਮੰਮੀ ਕਿਹੜਾ ਹਰ ਟਾਈਮ ਘਰ ਹੁੰਦੀ ਆ। ਉਸ ਨਾਲ ਮੇਰੀਆਂ ਫੀਲਿੰਗਾਂ ਵੀ ਜਾਗ ਗਈਆਂ। ਮੈਨੂੰ ਵੀ ਉਹ ਸਹੀ ਲੱਗਦਾ ਸੀ ਕਿਉਂਕਿ ਮੇਰੀ ਉਮਰ ਜਵਾਨੀ ਵਿੱਚ ਸੀ ਤੇ ਮੈਂ ਰਹਿੰਦੀ ਵੀ ਇਕੱਲੀ ਸੀ। ਆਪਣੇ ਘਰ ਵਾਲੇ ਤੋਂ ਬਿਨਾਂ ਇਕੱਲੀ ਰਹਿਣਾ ਬਹੁਤ ਮੁਸ਼ਕਿਲ ਜਿਹਾ ਲੱਗਦਾ ਸੀ। ਅਚਾਨਕ ਮੈਨੂੰ ਉਹਨੇ ਇਹੋ ਜਿਹਾ ਸਹਾਰਾ ਦਿੱਤਾ ਕਿ ਮੈਨੂੰ ਉਹਦਾ ਉਹ ਸਹਾਰਾ ਚੰਗਾ ਲੱਗਾ। ਇਸ ਤਰ੍ਹਾਂ ਹੀ ਮੇਰੀ ਗੱਲਬਾਤ ਮਨਦੀਪ ਨਾਲ ਹੋ ਗਈ ਤੇ ਸਾਡੇ ਦੋਵਾਂ ਵਿੱਚ ਦਿਓਰ ਭਰਜਾਈ ਦਾ ਰਿਸ਼ਤਾ ਹੁਣ ਹੋਰ ਤਰ੍ਹਾਂ ਦਾ ਹੋ ਗਿਆ। ਹੁਣ ਜਦੋਂ ਵੀ ਮੇਰੀ ਸੱਸ ਘਰ ਨਹੀਂ ਹੁੰਦੀ ਸੀ, ਅਸੀਂ ਦੋਵੇਂ ਜਾਣੇ ਇੱਕ ਦੂਜੇ ਦੇ ਨਜ਼ਦੀਕ ਆ ਜਾਂਦੇ ਸੀ। ਹੁਣ ਮੇਰਾ ਸੰਦੀਪ ਵੱਲੋਂ ਵੀ ਮੋਹ ਘੱਟ ਗਿਆ। ਪਹਿਲਾਂ ਮੈਂ ਸੰਦੀਪ ਨੂੰ ਕਹਿੰਦੀ ਰਹਿੰਦੀ ਸੀ ਕਿ ਫੌਜ ਵਿੱਚ ਮੈਨੂੰ ਨਾਲ ਲੈ ਕੇ ਜਾਓ, ਪਰ ਹੁਣ ਮੈਂ ਇਹ ਗੱਲ ਕਹਿਣੋਂ ਹਟ ਗਈ ਸੀ। ਮੈਂ ਉਹਨੂੰ ਕਹਿੰਦੀ ਰਹਿੰਦੀ ਸੀ ਕੋਈ ਗੱਲ ਨਹੀਂ, ਤੁਸੀਂ ਆਪਣੇ ਬੇਫਿਕਰ ਹੋ ਕੇ ਨੌਕਰੀ ਕਰੋ, ਮੈਂ ਇੱਥੇ ਠੀਕ ਹਾਂ। ਮੇਰਾ ਇੱਥੇ ਘਰ ਵਿੱਚ ਬੜਾ ਦਿਲ ਲੱਗਦਾ, ਮਨਦੀਪ ਤੇ ਮੰਮੀ ਮੇਰਾ ਬੜਾ ਦਿਲ ਲਵਾ ਕੇ ਰੱਖਦੇ ਆ। ਇੰਨੇ ਨਾਲ ਸੰਦੀਪ ਵੀ ਖੁਸ਼ ਹੋ ਜਾਂਦਾ ਸੀ ਤੇ ਮੈਂ ਇੱਧਰ ਮਨਦੀਪ ਨਾਲ ਬੜੀ ਖੁਸ਼ ਸੀ। ਮੇਰਾ ਜ਼ਿਆਦਾ ਮੋਹ ਹੁਣ ਮਨਦੀਪ ਨਾਲ ਪੈ ਗਿਆ ਸੀ ਕਿਉਂਕਿ ਸੰਦੀਪ ਨਾਲ ਮੈਂ ਬਹੁਤ ਜ਼ਿਆਦਾ ਘੱਟ ਟਾਈਮ ਰਹੀ ਹਾਂ ਤੇ ਮਨਦੀਪ ਨਾਲ ਹਰ ਟਾਈਮ ਇਕੱਠੇ ਰਹਿਣਾ ਮੈਨੂੰ ਬਸ ਉਹ ਆਪਣਾ ਆਪਣਾ ਜਿਹਾ ਲੱਗਣ ਲੱਗ ਗਿਆ। ਜਦੋਂ ਵੀ ਕਿਤੇ ਬਾਜ਼ਾਰ ਜਾਣਾ ਹੁੰਦਾ ਸੀ, ਮੰਮੀ ਮੈਨੂੰ ਮਨਦੀਪ ਨਾਲ ਹੀ ਤੋਰਦੀ ਸੀ। ਮੈਂ ਤੇ ਮਨਦੀਪ ਨੇ ਸ਼ਹਿਰ ਵਿੱਚ ਖੂਬ ਘੁੰਮ ਘੁੰਮ ਕੇ ਆਉਣਾ। ਨਾ ਤਾਂ ਕਿਸੇ ਨੂੰ ਸਾਡੇ 'ਤੇ ਸ਼ੱਕ ਹੁੰਦਾ ਸੀ ਤੇ ਨਾ ਹੀ ਸਾਨੂੰ ਕੋਈ ਚੋਰੀ ਜਾਣ ਦੀ ਲੋੜ ਸੀ, ਕਿਉਂਕਿ ਹਰ ਇੱਕ ਨੂੰ ਇਹੀ ਸੀ ਕਿ ਇਹਦੇ ਘਰ ਵਾਲਾ ਇੱਥੇ ਨਹੀਂ ਤਾਂ ਹੋਰ ਇਹਨੇ ਕਿਹਦੇ ਨਾਲ ਜਾਣਾ। ਕੋਈ ਸਾਨੂੰ ਗਲਤ ਨਹੀਂ ਸਮਝਦਾ ਸੀ। ਜਦੋਂ ਵੀ ਮੈਂ ਪਾਰਲਰ ਦਾ ਸਮਾਨ ਲੈਣ ਜਾਣਾ ਹੁੰਦਾ ਸੀ, ਉਦੋਂ ਵੀ ਮੈਂ ਮਨਦੀਪ ਨਾਲ ਹੀ ਜਾਂਦੀ ਸੀ। ਇੱਕ ਦਿਨ ਮੈਂ ਤੇ ਮਨਦੀਪ ਚੰਡੀਗੜ੍ਹ ਪਾਰਲਰ ਦਾ ਸਮਾਨ ਲੈਣ ਗਏ। ਅਸੀਂ ਉੱਥੇ ਰਾਤ ਰਹਿ ਪਏ।
ਅਸੀਂ ਘਰ ਇਹ ਬਹਾਨਾ ਮਾਰ ਦਿੱਤਾ ਕਿ ਇੱਥੇ ਮੀਂਹ ਬਹੁਤ ਪੈਂਦਾ ਤੇ ਗੱਡੀ ਚਲਾਉਣੀ ਬਹੁਤ ਮੁਸ਼ਕਲ ਆ, ਇਸ ਕਰਕੇ ਅਸੀਂ ਉੱਥੇ ਹੀ ਰਹਿ ਪਏ ਤੇ ਉੱਥੇ ਅਸੀਂ ਰਾਤ ਨੂੰ ਖੂਬ ਸਾਰਾ ਘੁੰਮੇ। ਮੈਂ ਮਨਦੀਪ ਨਾਲ ਬਹੁਤ ਇੰਜੋਏ ਕੀਤਾ। ਮੈਨੂੰ ਤਾਂ ਇੱਦਾਂ ਹੀ ਲੱਗਦਾ ਜਿਵੇਂ ਮਨਦੀਪ ਹੀ ਰੱਬ ਨੇ ਮੇਰੇ ਲਈ ਬਣਾਇਆ ਹੋਵੇ। ਮੇਰਾ ਤੇ ਮਨਦੀਪ ਦਾ ਆਪਸ ਵਿੱਚ ਬਹੁਤ ਗੂੜ੍ਹਾ ਪਿਆਰ ਪੈ ਗਿਆ ਸੀ। ਮਨਦੀਪ ਮੈਨੂੰ ਕਹਿਣ ਲੱਗ ਜਾਂਦਾ ਸੀ ਕਿ ਜਦੋਂ ਵੀਰਾ ਛੁੱਟੀ ਆਇਆ ਤੁਸੀਂ ਮੈਨੂੰ ਭੁੱਲ ਤਾਂ ਨਹੀਂ ਜਾਓਗੇ? ਤਾਂ ਮੈਂ ਕਿਹਾ ਨਹੀਂ ਨਹੀਂ, ਹੁਣ ਤਾਂ ਮੈਨੂੰ ਸੰਦੀਪ ਨੂੰ ਮਿਲਣ ਨੂੰ ਦਿਲ ਵੀ ਨਹੀਂ ਕਰਦਾ। ਪਤਾ ਨਹੀਂ ਕਿਉਂ, ਜੇ ਮੈਨੂੰ ਇੰਨਾ ਪਤਾ ਹੁੰਦਾ ਮੈਂ ਤੇਰੇ ਨਾਲ ਹੀ ਵਿਆਹ ਕਰਵਾਉਣਾ ਸੀ, ਕਿਉਂਕਿ ਮੇਰਾ ਪਿਆਰ ਤਾਂ ਤੇਰੇ ਨਾਲ ਪੈ ਗਿਆ, ਪਰ ਮੈਂ ਕਦੇ ਸੋਚਿਆ ਨਹੀਂ ਸੀ ਕਿ ਮੇਰਾ ਪਿਆਰ ਤੇਰੇ ਨਾਲ ਪੈ ਜਾਊਗਾ। ਇਸ ਤਰ੍ਹਾਂ ਹੀ ਅਗਲੇ ਦਿਨ ਅਸੀਂ ਚੰਡੀਗੜ੍ਹ ਤੋਂ ਵਾਪਸ ਆ ਗਏ। ਇਸ ਤਰ੍ਹਾਂ ਹੀ ਸਾਡਾ ਵਧੀਆ ਟਾਈਮ ਲੰਘੀ ਜਾਂਦਾ ਸੀ। ਇੱਕ ਦਿਨ ਕੀ ਹੋਇਆ ਕਿ ਮੇਰੀ ਸੱਸ ਮਨਦੀਪ ਦੇ ਵਿਆਹ ਦੀਆਂ ਗੱਲਾਂ ਕਰ ਰਹੀ ਸੀ। ਉਹ ਕਹਿ ਰਹੀ ਸੀ ਕਿ ਹੁਣ ਸੰਦੀਪ ਨੇ ਵੀ ਛੁੱਟੀ ਆਉਣਾ, ਕਿਉਂ ਨਾ ਆਪਾਂ ਮਨਦੀਪ ਦੀ ਅੰਗੇਜਮੈਂਟ ਕਰ ਦਈਏ, ਆਈਲੈਟਸ ਵਾਲੀ ਕੁੜੀ ਮਿਲਦੀ ਆ, ਚੱਲ ਇੱਕ ਤਾਂ ਸਰਕਾਰੀ ਨੌਕਰੀ ਤੇ ਹੈਗਾ ਹੀ ਆ, ਮੈਂ ਕਹਿੰਦੀ ਆ ਦੂਜੇ ਦਾ ਵੀ ਬਾਹਰਲਾ ਬਣ ਜਾਊ, ਇਹ ਵੀ ਆਪਣੀ ਜ਼ਿੰਦਗੀ ਵਿੱਚ ਸੈੱਟ ਹੋ ਜਾਊ, ਕਿਉਂਕਿ ਮਨਦੀਪ ਅਜੇ ਕਾਲਜ ਵਿੱਚ ਪੜ੍ਹਦਾ ਸੀ। ਮੇਰੀ ਸੱਸ ਦੀਆਂ ਗੱਲਾਂ ਸੁਣ ਕੇ ਮੈਂ ਬਹੁਤ ਫਿਕਰਾਂ ਵਿੱਚ ਪੈ ਗਈ। ਸਾਡੇ ਵਿਆਹ ਨੂੰ ਛੇ ਮਹੀਨੇ ਹੋਏ ਸੀ ਤਾਂ ਮੈਂ ਮਨਦੀਪ ਨੂੰ ਉਸੇ ਟਾਈਮ ਫੋਨ ਕਰਕੇ ਘਰ ਬੁਲਾ ਲਿਆ ਤੇ ਮੈਂ ਉਹਦੇ ਨਾਲ ਗੱਲ ਕੀਤੀ ਕਿ ਮੰਮੀ ਇੱਦਾਂ ਕਹਿ ਰਹੀ ਆ। ਉਦੋਂ ਮੇਰੀ ਸੱਸ ਗਵਾਂਢੀਆਂ ਦੇ ਘਰ ਗਈ ਹੋਈ ਸੀ ਤਾਂ ਮੈਂ ਮਨਦੀਪ ਨੂੰ ਕਿਹਾ ਕਿ ਮੰਮੀ ਤੇਰੇ ਨਾਲ ਰਿਸ਼ਤੇ ਬਾਰੇ ਗੱਲ ਕਰਨਗੇ ਤਾਂ ਤੂੰ ਮਨਾ ਕਰ ਦੇਵੀਂ। ਤਾਂ ਮਨਦੀਪ ਕਹਿੰਦਾ ਠੀਕ ਆ, ਮੈਂ ਮਨਾ ਕਰ ਦਊਂਗਾ। ਜਦੋਂ ਮੇਰੀ ਸੱਸ ਨੇ ਰਾਤ ਨੂੰ ਮਨਦੀਪ ਨਾਲ ਰਿਸ਼ਤੇ ਬਾਰੇ ਗੱਲ ਕੀਤੀ, ਉਦੋਂ ਮੈਂ ਰੋਟੀ ਬਣਾ ਰਹੀ ਸੀ ਤਾਂ ਮਨਦੀਪ ਚੁੱਪਚਾਪ ਮੇਰੀ ਸੱਸ ਦੀ ਗੱਲ ਸੁਣੀ ਜਾ ਰਿਹਾ ਸੀ ਤੇ ਕਹਿ ਰਿਹਾ ਸੀ ਕੋਈ ਗੱਲ ਨਹੀਂ, ਵੇਖ ਲਵੋ। ਇਹ ਸੁਣ ਕੇ ਮੇਰੇ ਤਾਂ ਸੀਨੇ ਵਿੱਚ ਅੱਗ ਲੱਗ ਗਈ। ਮੈਨੂੰ ਲੱਗਿਆ ਇਹਦਾ ਮਤਲਬ ਮਨਦੀਪ ਵਿਆਹ ਕਰਾਉਣ ਲਈ ਤਿਆਰ ਆ। ਤਾਂ ਰਾਤ ਨੂੰ ਜਦੋਂ ਮੇਰੀ ਸੱਸ ਸੌਂ ਗਈ ਤਾਂ ਰੋਜ਼ ਦੀ ਤਰ੍ਹਾਂ ਮਨਦੀਪ ਮੇਰੇ ਕਮਰੇ ਵਿੱਚ ਆਇਆ ਤੇ ਮੈਂ ਉਹਦੇ ਨਾਲ ਚੰਗੀ ਹੀ ਲੜਾਈ ਕੀਤੀ ਕਿ ਤੂੰ ਮੇਰੇ ਕੋਲ ਤਾਂ ਕਹਿੰਦਾ ਸੀ ਕਿ ਮੈਂ ਰਿਸ਼ਤੇ ਲਈ ਮਨਾ ਕਰ ਦੇਊਂਗਾ, ਪਰ ਤੂੰ ਮੰਮੀ ਨੂੰ ਹਾਂ ਕਿਉਂ ਕੀਤੀ? ਤਾਂ ਮਨਦੀਪ ਮੈਨੂੰ ਕਹਿਣ ਲੱਗਾ ਮੈਂ ਕਿਹੜਾ ਅੱਜ ਹੀ ਵਿਆਹ ਕਰਾ ਕੇ ਕਿਤੇ ਜਾਣ ਲੱਗਿਆ, ਉਹ ਤਾਂ ਬਾਹਰਲੀ ਕੁੜੀ ਆ, ਜਦੋਂ ਵੀਜ਼ਾ ਆ ਗਿਆ ਉਹਨੇ ਬਾਹਰ ਚਲੀ ਜਾਣਾ, ਤਾਂ ਮੈਂ ਤਾਂ ਇੱਥੇ ਤੇਰੇ ਕੋਲ ਹੀ ਰਹਿਣਾ, ਤੂੰ ਐਵੇਂ ਖਪੀ ਜਾਂਦੀ ਆ। ਇਸ ਤਰ੍ਹਾਂ ਮੈਂ ਸਿੱਧਾ ਵਿਆਹ ਲਈ ਮਨਾ ਕਰੂੰਗਾ ਤਾਂ ਮੰਮੀ ਮੇਰੇ 'ਤੇ ਸ਼ੱਕ ਕਰੂਗੀ ਤੇ ਮੈਂ ਕਿੰਨਾ ਕੁ ਟਾਈਮ ਮੰਮੀ ਨੂੰ ਰਿਸ਼ਤਿਆਂ ਲਈ ਮਨਾ ਕਰੂੰਗਾ। ਤਾਂ ਮੈਂ ਮਨਦੀਪ ਨੂੰ ਕਿਹਾ ਕਿ ਜਿੰਨਾ ਟਾਈਮ ਤੂੰ ਰਿਸ਼ਤੇ ਲਈ ਮਨਾ ਨਹੀਂ ਕਰਦਾ ਉਨਾ ਟਾਈਮ ਮੇਰੇ ਕੋਲ ਆਉਣ ਦੀ ਕੋਈ ਲੋੜ ਨਹੀਂ ਆ। ਮੈਂ ਉਹਨੂੰ ਆਪਣੇ ਰੂਮ ਵਿੱਚੋਂ ਬਾਹਰ ਕੱਢ ਦਿੱਤਾ ਤੇ ਉਹ ਚੁੱਪਚਾਪ ਮੇਰੇ ਰੂਮ ਵਿੱਚੋਂ ਬਾਹਰ ਚਲਾ ਗਿਆ। ਤੇ ਅਗਲੇ ਦਿਨ ਮੈਂ ਵੇਖਿਆ ਕਿ ਉਹ ਮੈਨੂੰ ਮਨਾਉਣ ਦੀ ਬਜਾਏ ਮੈਨੂੰ ਇਗਨੋਰ ਕਰ ਰਿਹਾ ਸੀ ਤੇ ਮੇਰੀ ਸੱਸ ਨਾਲ ਰਿਸ਼ਤੇ ਦੀਆਂ ਗੱਲਾਂ ਕਰਨ ਲੱਗਾ। ਮੈਂ ਹੈਰਾਨ ਰਹਿ ਗਈ। ਮੈਨੂੰ ਲੱਗਿਆ ਸੀ ਕਿ ਉਹ ਮੈਨੂੰ ਮਨਾਊਗਾ ਤੇ ਰਿਸ਼ਤੇ ਲਈ ਮਨਾ ਕਰੂਗਾ, ਪਰ ਜਿਵੇਂ ਉਹਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ ਸੀ, ਉਹ ਬਸ ਮੈਨੂੰ ਇਗਨੋਰ ਕਰ ਰਿਹਾ ਸੀ। ਮੈਂ ਉਹਨੂੰ ਮੈਸੇਜ ਕੀਤਾ ਕਿ ਮੈਨੂੰ ਕਮਰੇ ਵਿੱਚ ਆ ਕੇ ਮਿਲ, ਤਾਂ ਉਹਨੇ ਮੇਰਾ ਮੈਸੇਜ ਵੇਖ ਕੇ ਛੱਡ ਦਿੱਤਾ ਤੇ ਮੈਨੂੰ ਮਿਲਣ ਦੀ ਬਜਾਏ ਉਹ ਸ਼ਹਿਰ ਚਲਾ ਗਿਆ। ਫਿਰ ਮੈਂ ਉਹਨੂੰ ਫੋਨ ਕੀਤਾ ਤੇ ਉਹਨੇ ਮੇਰਾ ਫੋਨ ਨਹੀਂ ਚੁੱਕਿਆ। ਕਾਫੀ ਵਾਰ ਫੋਨ ਕਰਨ ਦੇ ਬਾਅਦ ਉਹਨੇ ਮੇਰਾ ਫੋਨ ਚੁੱਕਿਆ ਤੇ ਮੈਂ ਉਹਨੂੰ ਕਿਹਾ ਕਿ ਇਹ ਸਭ ਕੀ ਆ? ਤਾਂ ਉਹ ਕਹਿ ਰਿਹਾ ਸੀ ਯਾਰ ਕੁਝ ਨਹੀਂ, ਹੁਣ ਮੈਂ ਵਿਆਹ ਤਾਂ ਕਰਵਾਉਣਾ ਹੀ ਆ, ਹੁਣ ਮੈਂ ਸਾਰੀ ਜ਼ਿੰਦਗੀ ਤੇਰੇ ਸਹਾਰੇ ਤਾਂ ਨਹੀਂ ਬੈਠਣ ਲੱਗਾ। ਮੈਂ ਉਹਦੇ ਮੂੰਹੋਂ ਇਹ ਗੱਲਾਂ ਸੁਣ ਕੇ ਹੈਰਾਨ ਰਹਿ ਗਈ।
ਕਿ ਉਹ ਇੱਕਦਮ ਹੀ ਕਿਵੇਂ ਬਦਲ ਗਿਆ। ਜਦੋਂ ਉਹਨੂੰ ਪਤਾ ਲੱਗਾ ਕਿ ਮੈਨੂੰ ਆਈਲੈਟਸ ਵਾਲੀ ਕੁੜੀ ਦਾ ਰਿਸ਼ਤਾ ਆ ਰਿਹਾ ਤੇ ਕੁੜੀ ਵੀ ਬਹੁਤ ਜ਼ਿਆਦਾ ਸੋਹਣੀ ਸੀ, ਤਾਂ ਉਹਦੇ ਤੌਰ ਤਰੀਕੇ ਹੀ ਬਦਲ ਗਏ ਤੇ ਉਹ ਮੈਨੂੰ ਕਹਿਣ ਲੱਗਾ, ਜਾ ਜੋ ਕਰਨਾ ਕਰ ਲਾ, ਮੈਂ ਤਾਂ ਵਿਆਹ ਕਰਵਾਉਣਾ ਹੀ ਆ, ਨਾਲੇ ਜੇ ਤੂੰ ਕਿਸੇ ਨੂੰ ਦੱਸੇਂਗੀ ਤੇਰੀ ਆਪਣੀ ਜ਼ਿੰਦਗੀ ਬਰਬਾਦ ਹੋ ਜਾਣੀ ਆ। ਮੈਨੂੰ ਤਾਂ ਮੇਰਾ ਭਰਾ ਛੱਡਣ ਨਹੀਂ ਲੱਗਿਆ, ਪਰ ਤੈਨੂੰ ਜ਼ਰੂਰ ਛੱਡ ਦਊਗਾ। ਜੇ ਦੇਖਿਆ ਜਾਵੇ ਤਾਂ ਇੱਕ ਪਾਸੇ ਉਹਦੀ ਗੱਲ ਵੀ ਠੀਕ ਸੀ। ਜੇ ਮੈਂ ਕਿਸੇ ਕੋਲ ਇਹ ਗੱਲ ਦੱਸਦੀ ਸੀ ਤਾਂ ਮੇਰਾ ਆਪਣਾ ਹੀ ਘਰ ਖਰਾਬ ਹੋਣਾ ਸੀ ਤੇ ਮੇਰਾ ਆਪਣਾ ਹੀ ਕਸੂਰ ਸੀ ਜੋ ਮੈਂ ਉਹਦੇ ਪਿੱਛੇ ਲੱਗ ਗਈ। ਉਹਨੇ ਤਾਂ ਮੇਰੀ ਸੱਸ ਨਾਲ ਗੱਲ ਕਰਕੇ ਆਪਣਾ ਰਿਸ਼ਤਾ ਕਰਵਾ ਲਿਆ ਤੇ ਹੁਣ ਉਹਨਾਂ ਦੀ ਇੰਗੇਜਮੈਂਟ ਹੋ ਗਈ ਤੇ ਥੋੜ੍ਹੇ ਦਿਨਾਂ ਵਿੱਚ ਹੀ ਉਹਨਾਂ ਦਾ ਵਿਆਹ ਸੀ। ਮੈਂ ਚਾਹੁੰਦੇ ਹੋਏ ਵੀ ਕੁਝ ਨਹੀਂ ਕਰ ਸਕਦੀ ਸੀ। ਸੰਦੀਪ ਵੀ ਛੁੱਟੀ ਆਇਆ ਹੋਇਆ ਸੀ ਤੇ ਉਹਨਾਂ ਦਾ ਵਿਆਹ ਵੀ ਰੱਖ ਦਿੱਤਾ ਸੀ। ਹੁਣ ਮਨਦੀਪ ਮੇਰੇ ਨਾਲ ਬਿਲਕੁਲ ਵੀ ਗੱਲ ਨਹੀਂ ਕਰਦਾ ਸੀ। ਜਦੋਂ ਮੈਂ ਮਨਦੀਪ ਨੂੰ ਕਹਿੰਦੀ ਸੀ ਕਿ ਤੂੰ ਵਿਆਹ ਨਾ ਕਰਵਾ, ਤਾਂ ਉਹ ਕਹਿ ਦਿੰਦਾ ਸੀ ਕਿ ਤੇਰੇ ਨਾਲ ਤਾਂ ਮੈਂ ਥੋੜ੍ਹੇ ਟਾਈਮ ਲਈ ਸਿਰਫ ਆਪਣਾ ਟਾਈਮ ਪਾਸ ਕੀਤਾ ਸੀ, ਤੂੰ ਤਾਂ ਸੀਰੀਅਸ ਹੀ ਹੋ ਗਈ, ਤੇਰੇ ਵਰਗੀ ਨਾਲ ਮੈਂ ਆਪਣੀ ਜ਼ਿੰਦਗੀ ਕਿਵੇਂ ਗੁਜ਼ਾਰ ਲਵਾਂ? ਜਦੋਂ ਤੂੰ ਮੇਰੇ ਭਰਾ ਨੂੰ ਛੱਡ ਕੇ ਮੇਰੀ ਹੋ ਸਕਦੀ ਆ ਤਾਂ ਮੈਨੂੰ ਛੱਡ ਕੇ ਕਿਸੇ ਹੋਰ ਦੀ ਵੀ ਹੋ ਸਕਦੀ ਆ। ਜਦੋਂ ਉਹਨੇ ਇਹ ਗੱਲ ਕਹੀ ਤਾਂ ਮੈਨੂੰ ਇਹ ਲੱਗਾ ਜਿੱਦਾਂ ਮੈਂ ਕੋਈ ਕਰੈਕਟਰਲੈਸ ਹੋਵਾਂ, ਜਿੱਦਾਂ ਉਹਨੇ ਮੈਨੂੰ ਕਰੈਕਟਰਲੈਸ ਹੋਣ ਦਾ ਤਗਮਾ ਦੇ ਦਿੱਤਾ ਹੋਵੇ। ਮੈਨੂੰ ਆਪਣੇ ਆਪ 'ਤੇ ਬਹੁਤ ਗੁੱਸਾ ਆ ਰਿਹਾ ਸੀ, ਕਿਉਂ ਮੈਂ ਆਪਣਾ ਪਤੀ ਛੱਡ ਕੇ ਉਹਦੇ ਪਿੱਛੇ ਲੱਗੀ, ਕਿਉਂ ਮੈਂ ਥੋੜ੍ਹੇ ਟਾਈਮ ਲਈ ਬਹਿਕ ਗਈ ਸੀ। ਪਰ ਉਹਦੇ ਇਸ ਬਿਹੇਵੀਅਰ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਬੇਸ਼ੱਕ ਇਹ ਗੱਲ ਅੱਜ ਤੱਕ ਸਾਡੇ ਦੋਵਾਂ ਤੋਂ ਬਿਨਾਂ ਕਿਸੇ ਨੂੰ ਵੀ ਨਹੀਂ ਪਤਾ, ਪਰ ਫਿਰ ਵੀ ਮੈਨੂੰ ਸਾਰੀ ਉਮਰ ਆਪਣੇ ਆਪ 'ਤੇ ਪਛਤਾਵਾ ਰਹੂਗਾ। ਮੇਰੀਆਂ ਅੱਖਾਂ ਦੇ ਸਾਹਮਣੇ ਉਹਨੇ ਦੂਜੀ ਔਰਤ ਨਾਲ ਵਿਆਹ ਕਰਵਾ ਲਿਆ ਤੇ ਥੋੜ੍ਹੇ ਟਾਈਮ ਬਾਅਦ ਉਹ ਵੀ ਉਹਦੇ ਪਿੱਛੇ ਹੀ ਬਾਹਰ ਚਲਾ ਗਿਆ ਤੇ ਮੈਂ ਇੱਥੇ ਪਛਤਾਉਂਦੀ ਰਹਿ ਗਈ। ਸੰਦੀਪ ਅੱਜ ਵੀ ਮੈਨੂੰ ਓਨਾ ਹੀ ਪਿਆਰ ਕਰਦਾ, ਕਿਉਂਕਿ ਸੰਦੀਪ ਨੂੰ ਕਿਸੇ ਗੱਲ ਦਾ ਕੋਈ ਪਤਾ ਨਹੀਂ, ਪਰ ਜੋ ਮੈਂ ਗਲਤੀ ਕੀਤੀ ਉਹਦੇ ਲਈ ਮੈਨੂੰ ਹਮੇਸ਼ਾ ਦਿਲ ਵਿੱਚ ਪਛਤਾਵਾ ਰਹੂਗਾ। ਮੈਂ ਆਪਣੇ ਦਿਓਰ ਦੇ ਅੱਗੇ ਬੋਲਣ ਜੋਗੀ ਨਹੀਂ ਰਹੀ, ਕਿਉਂਕਿ ਜੇ ਮੈਂ ਕੁਝ ਬੋਲੂੰਗੀ ਤਾਂ ਮੇਰੇ ਆਪਣੇ ਪਰਦੇ ਹੀ ਖੁੱਲਣਗੇ। ਮੇਰੀ ਨਿੱਕੀ ਜਿਹੀ ਗਲਤੀ ਨੇ ਮੈਨੂੰ ਹਮੇਸ਼ਾ ਲਈ ਅੰਦਰੋਂ ਅੰਦਰ ਹੀ ਖਾਮੋਸ਼ ਕਰ ਦਿੱਤਾ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।